Sarwara Fabric ਵਿੱਚ ਸਵਾਗਤ ਕਰਦੇ ਹਾਂ ਜੀ। ਲੋ ਜੀ, ਪਾਰਟੀ ਵੇਅਰ ਸੂਟਾਂ ਦੀ ਆਪਾਂ ਸੇਲ ਲਗਾਈ ਹੈ ਤੇ ਬਹੁਤ ਹੀ ਸੋਹਣੇ ਸੂਟ ਨੇ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਤੁਹਾਨੂੰ ਮਿਲਣਗੇ। ਸਿਰਫ ਤੇ ਸਿਰਫ ਲੋਹੜੀ ਤੱਕ, ਇਹ ਲੋਹੜੀ ਤੱਕ ਤੁਹਾਨੂੰ ਇਹ ਸੂਟ ਮਿਲਣਗੇ ਜੀ ਬਹੁਤ ਹੀ ਘੱਟ ਰੇਟਾਂ ਵਿੱਚ। ਦੇਖੋ, ਹੈਵੀ ਦੁਪੱਟੇ ਨੇ, ਪਿਓਰ ਕਰੇਪ ਦੇ ਔਰਗੰਜਾ ਦੇ ਸੂਟ ਨੇ। ਆਹ ਦੇਖੋ ਜੀ, ਤੇ ਰੇਟ ਵੀ ਘੱਟ ਲੱਗੂਗਾ ਤੇ ਸੂਟਾਂ ਦੇ ਨਾਲ ਲਾਈਨਿੰਗ ਵੀ ਫ੍ਰੀ ਮਿਲੂਗੀ। ਆਹ ਦੇਖੋ ਜੀ, ਬਹੁਤ ਸੋਹਣੇ ਸੂਟ ਨੇ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਜਲਦੀ ਜਲਦੀ ਆਓ ਤੇ ਇਸ ਸੇਲ ਦਾ ਫਾਇਦਾ ਉਠਾਓ। ਆ ਦੇਖੋ ਜੀ, ਪਿਓਰ ਕਰੇਪ ਦੇ ਹੈਂਡ ਵਰਕ ਦੇ ਸੂਟ ਨੇ, ਸਾਰੇ ਓਰੀਜਨਲ ਪੀਸ ਨੇ ਤੇ ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲਓਗੇ ਤੇ ਤੁਹਾਨੂੰ ਲਾਈਨਿੰਗ ਫ੍ਰੀ ਮਿਲੂਗੀ ਤੇ ਰੇਟ ਵਾਈਜ਼ ਵੀ ਤੁਹਾਨੂੰ ਬਹੁਤ ਘੱਟ ਮਿਲਣਗੇ, ਕਿਉਂਕਿ ਇਹ ਆਪਾਂ ਨੇ ਸੇਲ ਲਗਾਈ ਹੈ, ਸਿਰਫ ਤੇ ਸਿਰਫ ਸੇਲ ਆਪਾਂ ਨੇ ਲਗਾਈ ਹੈ। ਆਹ ਦੇਖੋ ਜੀ, ਆਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਆਹ ਦੇਖੋ, ਸਿਰਫ ਤੇ ਲੋਹੜੀ ਤੱਕ ਆਪਾਂ ਨੇ ਸੇਲ ਲਗਾਈ ਹੈ ਜੀ। ਜਿਨ੍ਹਾਂ ਨੂੰ ਇਸ ਸੇਲ ਦਾ ਫਾਇਦਾ ਉਠਾਉਣਾ ਹੈ, ਜਲਦੀ ਜਲਦੀ ਆ ਕੇ ਆਪਣੇ ਸੂਟ ਲੈ ਸਕਦੇ ਨੇ ਤੇ ਲਾਈਨਿੰਗ ਤੁਹਾਨੂੰ ਫ੍ਰੀ ਮਿਲੂਗੀ ਤੇ ਰੇਟ ਵੀ ਤੁਹਾਨੂੰ ਬਹੁਤ ਘੱਟ ਮਿਲਣਗੇ ਜੀ। ਆਹ ਦੇਖੋ, ਜਿਵੇਂ ਆਹ ਵਾਲਾ ਸੂਟ ਹੈਗਾ ਜੀ, ਸਿਰਫ ਤੇ ਸਿਰਫ 2200 ਰੁਪਏ ਦਾ ਸੂਟ ਹੈਗਾ ਇਹ। ਆਹ ਦੇਖੋ ਜੀ, ਆਹ ਇਹਦੀ ਸਲਵਾਰ ਦਾ ਵਰਕ ਹੈਗਾ ਤੇ ਔਰਗੰਜਾ ਤੇ ਬਣਿਆ ਹੋਇਆ ਤੇ ਪਿਓਰ ਚਿਨੌਨ ਦਾ ਇਹ ਦੁਪੱਟਾ ਹੈਗਾ। ਦੇਖੋ ਜੀ, ਤੇ ਲਾਈਨਿੰਗ ਵੀ ਫ੍ਰੀ ਮਿਲੂਗੀ ਤੁਹਾਨੂੰ ਇਹ ਸੂਟ। ਪਹਿਲਾਂ ਆਪਾਂ ਨੇ ਇਹ ਸੂਟ 3000 ਦਾ ਸੇਲ ਕੀਤਾ ਸੀਗਾ ਤੇ ਹੁਣ 2200 ਰੁਪਏ ਵਿੱਚ ਲਾਈਨਿੰਗ ਫ੍ਰੀ ਮਿਲੂਗੀ ਤੁਹਾਨੂੰ। ਤੇ ਵੀਡੀਓ ਨੂੰ ਵੱਧ ਦੱਬ ਕੇ ਕਰ ਦਿਓ ਜੀ ਸ਼ੇਅਰ ਤੇ ਧੰਨਵਾਦ ਜੀ।